ਗੱਲ ਕਰਦੇ ਹਾਂ ਜਲੰਧਰ 'ਚ ਹੋਏ ਭਾਜਪਾ ਆਗੂ ਦੇ ਘਰ ਤੇ ਹਮਲੇ ਮਾਮਲੇ ਦੀ, ਜਿਸ ਦੀ ਕਿ ਹੁਣ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, ਈ ਰਿਕਸ਼ਾ ਤੇ ਸਵਾਰ ਹੋ ਕੇ ਆਏ ਸਨ ਹਮਲਾਵਰ, ਜਿਨ੍ਹਾਂ ਵੱਲੋਂ ਇੱਥੇ ਧਮਾਕਾ ਕੀਤਾ ਗਿਆ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ। ਦੱਸਦੇ ਕਿ ਦੇਰ ਰਾਤ ਤਕਰੀਬਨ ਇੱਕ ਸਵਾ ਇੱਕ ਵਜੇ ਦੀ ਇੱਕ ਘਟਨਾ, ਜਦੋਂ ਕਿ ਇਹ ਬਲਾਸਟ ਕੀਤਾ ਗਿਆ, ਧਮਾਕਾ ਕੀਤਾ ਗਿਆ। ਬੰਬ ਨੁਮਾ ਚੀਜ਼ ਸੁੱਟਣ ਤੋਂ ਕਰੀਬ ਸੱਤ ਸੈਕਿੰਡ ਬਾਅਦ ਇੱਥੇ ਧਮਾਕਾ ਹੋਇਆ। ਹੁਣ ਇਹ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਧਮਾਕੇ ਮਗਰੋਂ ਕਾਲੀਆ ਦੇ ਘਰ ਰਵਨੀਤ ਸਿੰਘ ਬਿੱਟੂ ਤੇ ਭਾਜਪਾ ਆਗੂ ਵੀ ਪਹੁੰਚੇ ਨੇ, ਲੇਕਿਨ ਇਹ ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀਸੀਟੀਵੀ, ਜਿਸ ਕਦਰ ਇੱਥੇ ਈ ਰਿਕਸ਼ਾ ਵਿੱਚ ਸਵਾਰ ਇਹ ਹਮਲਾਵਰ ਆਏ, ਇਹਨਾਂ ਨੇ ਇੱਥੇ ਬੰਬਨੁਮਾ ਚੀਜ਼ ਜਿਹੜੀ ਹੈ ਮਨੋਰੰਜਨ ਕਾਲੀਆ ਦੇ ਘਰ ਸੁੱਟੀ ਔਰ ਇਸ ਈ ਰਿਕਸ਼ਾ ਵਿੱਚ ਉਸੇ ਵੇਲੇ ਜਦੋਂ ਫਰਾਰ ਹੋ ਗਏ ਔਰ ਉਸ ਤੋਂ ਬਾਅਦ ਸੱਤ ਸੈਕਿੰਡ ਬਾਅਦ ਇੱਥੇ ਜ਼ੋਰਦਾਰ ਧਮਾਕਾ ਹੋਇਆ। ਸੋ ਤਸਵੀਰਾਂ ਸਾਹਮਣੇ ਆਈਆਂ ਨੇ ਸੀਸੀਟੀਵੀ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਦੀ ਜਾਣਕਾਰੀ ਮਿਲੀ, ਉਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਤੇ ਫੋਰੈਂਸਿਕ ਟੀਮਾਂ ਵੀ ਪਹੁੰਚੀਆਂ, ਜਿਨ੍ਹਾਂ ਵੱਲੋਂ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹੁਣ ਇਹ ਸੀਸੀਟੀਵੀ ਤਸਵੀਰਾਂ ਜਿਸ ਦੇ ਜ਼ਰੀਏ ਇਹਨਾਂ ਹਮਲਾਵਰਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਈ ਰਿਕਸ਼ਾ ਤੇ ਸਵਾਰ ਹੋ ਕੇ ਆਏ ਸਨ ਹਮਲਾਵਰ, ਜਿਨ੍ਹਾਂ ਨੇ ਇੱਥੇ ਇਹ ਧਮਾਕਾ ਕੀਤਾ ਹੈ, ਕਿਉਂਕਿ ਪ੍ਰਤੱਖਦਰਸ਼ੀਆਂ ਵੱਲੋਂ ਵੀ ਪਹਿਲਾਂ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਈ ਰਿਕਸ਼ਾ ਤੇ ਆਏ ਸਨ ਦੋ ਹਮਲਾਵਰ, ਜਿਨ੍ਹਾਂ ਨੇ ਇੱਥੇ ਬੰਬਨੁਮਾ ਚੀਜ਼ ਕੋਈ ਸੁੱਟੀ, ਜਿਸ ਤੋਂ ਸੱਤ ਸੈਕਿੰਡ ਬਾਅਦ ਇੱਥੇ ਜ਼ੋਰਦਾਰ ਧਮਾਕਾ ਹੋਇਆ। ਹਾਲਾਂਕਿ ਇੱਥੇ ਘਰ ਦਾ ਨੁਕਸਾਨ ਜ਼ਰੂਰ ਹੋਇਆ, ਗੱਡੀ ਦਾ ਨੁਕਸਾਨ ਹੋਇਆ। ਮਨੋਰੰਜਨ ਕਾਲੀਆ ਆਪ ਠੀਕ ਨੇ, ਪਰਿਵਾਰਿਕ ਮੈਂਬਰ ਠੀਕ ਨੇ, ਲੇਕਿਨ ਕੌਣ ਇਹ ਲੋਕ, ਕੀ ਮਨਸ਼ਾ, ਕਿਉਂ ਉਹਨਾਂ ਨੇ ਹਮਲਾ ਕੀਤਾ, ਇਹ ਆਪਣੇ ਆਪ 'ਚ ਕਈ ਸਵਾਲ ਨੇ, ਜਿਸ ਨੂੰ ਲੈ ਕੇ ਲਗਾਤਾਰ ਪ੍ਰਭਮੀਤ ਦੇ ਨਾਲ ਗੱਲ ਕਰਦੇ ਹਾਂ। ਪ੍ਰਭਮੀਤ, ਹਾਲਾਂਕਿ ਪ੍ਰਤੱਖਦਰਸ਼ੀਆਂ ਵੱਲੋਂ ਕਿਹਾ ਗਿਆ ਸੀ ਕਿ ਈ ਰਿਕਸ਼ਾ ਤੇ ਸਵਾਰ ਹਮਲਾਵਰ ਹੋ ਕੇ ਆਏ ਸਨ ਔਰ ਹੁਣ ਇਹ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ।
ਬਿਲਕੁਲ ਰਾਜਾ, ਜਿਸ ਤਰੀਕੇ ਨਾਲ ਅਸੀਂ ਸਵੇਰ ਤੋਂ ਜ਼ਿਕਰ ਕਰਦੇ ਪਏ ਸੀ PTC News ਤੋਂ ਕਿ ਇੱਕ ਪਾਸਿਓਂ ਪਹਿਲਾਂ ਜਿਹੜਾ ਕਿ ਉਹ ਉਹ ਰਿਕਸ਼ਾ ਜਾਂਦਾ ਵੈ ਤੇ ਇਹ ਰਿਕਸ਼ਾ ਉਸੇ ਪਾਸੇ ਵੱਲ ਜਾਂਦਾ ਵੈ ਕਿ ਜਿੱਧਰ ਤਿੰਨ ਨੰਬਰ ਥਾਣਾ ਵੈ। ਫਿਰ ਉਸ ਤੋਂ ਬਾਅਦ ਜਦੋਂ ਮੁੜ ਕੇ ਆਂਦਾ ਵੈ ਤੇ ਜਦੋਂ ਹਮਲਾਵਰ ਜਿਹੜਾ ਹੈ ਕਿ ਉਹ ਗ੍ਰਨੇਡ ਸੁੱਟਦਾ ਵੈ ਤੇ ਈ ਰਿਕਸ਼ਾ ਕੁਝ ਦੇਰ ਦੂਰ ਤੱਕ ਜਾਂਦਾ ਤੇ ਜਿਸ ਤਰੀਕੇ ਦੇ ਨਾਲ ਐਕਸਪਲੋਸਿਵ ਹੋਇਆ ਵੈ, ਚਿੰਗਾੜੀਆਂ ਵੀ ਜ਼ਰੂਰ ਨਿਕਲੀਆਂ ਨੇ। ਉੱਥੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਲਾਂਕਿ ਦੂਰ ਦੀ ਸੀਸੀਟੀਵੀ ਹੈ, ਪਰ ਜਦੋਂ ਤੁਸੀਂ ਦੂਸਰੀ ਸੀਸੀਟੀਵੀ ਦਾ ਪਾਰਟ ਦੇਖੋਗੇ ਕਿ ਹਾਲਾਂਕਿ ਜੋ ਕਿ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਹੁਤ ਕੁਝ ਬਿਆਨ ਕਰਦੀ ਪਈ ਹੈ ਕਿ ਜਿਸ ਇੰਟੈਂਸਿਟੀ ਦੇ ਨਾਲ ਜਿਹੜਾ ਕਿ ਇਹ ਹਮਲਾ ਹੋਇਆ ਵੈ।
ਜੀ
ਹੁਣ ਮੈਂ ਆਨਾ ਵਾ ਦੂਸਰੇ ਪਾਸੇ ਵੱਲ ਕਿ ਕੇਂਦਰੀ ਮੰਤਰੀ ਜਦੋਂ ਬਿੱਟੂ ਹੋਣਾ ਨੇ ਜ਼ਿਕਰ ਕੀਤਾ ਵਾ, ਕਿਤੇ ਨਾ ਕਿਤੇ ਉਹਨਾਂ ਨੇ ਵੀ ਸੀਸੀਟੀਵੀ ਦਾ ਜ਼ਿਕਰ ਕੀਤਾ ਕਿ ਜੋ ਤਸਵੀਰਾਂ ਮੈਂ ਦੇਖੀਆਂ ਨੇ ਉਹ ਬੇਹੱਦ ਜਿਹੜੀਆਂ ਖੌਫਨਾਕ ਨੇ ਤੇ ਉਹੀ ਜਿਹੜੀਆਂ ਨੇ ਕਿ ਸੀਸੀਟੀਵੀ ਤੋਂ ਦੇਖਣ ਨੂੰ ਮਿਲਦੀਆਂ ਪਈਆਂ ਨੇ। ਓਵਰਆਲ ਜੋ ਸਿਨੈਰੀਓ ਬਣਦਾ ਪਿਆ ਵਾ, ਹੁਣ ਪੂਰੇ ਤਰੀਕੇ ਦੇ ਨਾਲ ਕੋਈ ਵੀ ਕੰਟਰਾਡਿਕਸ਼ਨ ਜਿਹੜੀ ਹੈ ਕਿ ਪੁਲਿਸ ਸਟੇਟਮੈਂਟ ਦੇ ਉੱਤੇ ਨਹੀਂ ਬਣਦੀ, ਕਿ ਕਿਉਂਕਿ ਇਹ ਗੱਲ ਕਲੀਅਰ ਹੋ ਗਈ ਹੈ ਸੀਸੀਟੀਵੀ ਤੋਂ ਕਿ ਇਹ ਹਮਲਾ ਜਿਹੜਾ ਹੈ ਕਿ ਉਹ ਗ੍ਰਨੇਡ ਨਾਲ ਹੀ ਹੋਇਆ ਵਾ, ਪਰ ਜਿਸ ਤਰੀਕੇ ਦੇ ਨਾਲ ਇਹ ਐਕਸਪਲੋਸਿਵ ਸੀਗਾ, ਜਿਸ ਤਰੀਕੇ ਦੇ ਨਾਲ ਉਹਨੇ ਆਪਣਾ ਰਿਐਕਟ ਕੀਤਾ ਵਾ, ਉਹ ਆਪਣੇ ਆਪ ਦੇ ਵਿੱਚ ਹੀ ਬੇਹੱਦ ਜਿਹੜਾ ਕਿ ਖੌਫਜ਼ਦਾ ਵਾਲਾ ਹੈ।
ਜੀ
ਕਿ ਇੱਕ ਦੁਬਾਰਾ ਫਿਰ ਤੁਹਾਨੂੰ ਮੈਂ ਕ੍ਰਾਈਮ ਸਪੌਟ ਤੇ ਜ਼ਰੂਰ ਲੈ ਕੇ ਜਾਵਾਂਗਾ ਕਿ ਜਿਸ ਜਗ੍ਹਾ ਦੇ ਉੱਤੇ ਇਹ ਹਮਲਾ ਹੋਇਆ ਵਾ, ਉਹ ਇਸੇ ਇਹੀ ਜਗ੍ਹਾ ਸੀਗੀ ਕਿ ਜਿੱਥੇ ਇਹ ਵੱਡਾ ਜਿਹੜਾ ਹੈ ਕਿ ਇੱਕ ਉਹ ਨਿਸ਼ਾਨ ਪਿਆ ਵਾ, ਮੇਨ ਸਿੱਧਾ ਆ ਕੇ ਇੱਥੇ ਗ੍ਰਨੇਡ ਲੱਗਦਾ ਵਾ। ਹਾਲਾਂਕਿ ਇੱਕ ਚੀਜ਼ ਹੋਰ ਵੀ ਅਪਡੇਟ ਆਈ ਹੈ ਕਿ ਜਦੋਂ ਗ੍ਰਨੇਡ ਸੁੱਟਿਆ ਗਿਆ ਵਾ, ਜਿਹੜੀ ਸੀਸੀਟੀਵੀ ਅੰਦਰ ਲੱਗੀ ਹੋਈ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਇੱਥੇ ਦੱਸਿਆ ਗਿਆ ਕਿ ਇਸ ਮੋਟਰਸਾਈਕਲ ਦੀ ਸੀਟ ਦੇ ਉੱਤੇ ਆ ਕੇ ਜਿਹੜਾ ਕਿ ਉਹ ਗ੍ਰਨੇਡ ਆ ਕੇ ਲੱਗਦਾ ਵਾ, ਫਿਰ ਉਸ ਤੋਂ ਬਾਅਦ ਜਿਹੜਾ ਕਿ ਉਹ ਥੱਲੇ ਡਿੱਗਦਾ ਵਾ। ਇਸ ਵਕਤ ਇੱਥੇ ਮਹਿੰਦਰ ਭਗਤ ਜਿਹੜੇ ਨੇ ਕਿ ਉਹ ਇਸ ਵਕਤ ਮੌਜੂਦ ਨੇ, ਕਿ ਉਹਨਾਂ ਨਾਲ ਵੀ ਗੱਲਬਾਤ ਮੈਂ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦਾ ਇਸ ਸਾਰੇ ਓਵਰਆਲ ਮੁੱਦੇ ਤੇ ਕੀ ਕਹਿਣਾ ਮੈਂ, ਕਿਉਂਕਿ ਰਵਨੀਤ ਬਿੱਟੂ ਹੋਰਾਂ ਨੇ ਚੰਗੇ ਤਰੀਕੇ ਦੇ ਨਾਲ ਜਿਹੜਾ ਕਿ ਵਿਸਤਾਰ 'ਚ ਇਹ ਗੱਲਬਾਤ ਕਰਦੇ ਕਿਹਾ ਕਿ ਸਰਕਾਰ ਦਾ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਇਹ ਫੇਲਿਅਰ ਹੈ, ਸਰਕਾਰ ਹਰ ਪੱਖ ਤੋਂ ਜਿਹੜੀ ਹੈ ਕਿ ਫੇਲ ਹੋਈ ਹੈ। ਹਾਲਾਂਕਿ ਅਮਨ ਅਰੋੜਾ ਦਾ ਜ਼ਰੂਰ ਬਿਆਨ ਆਇਆ ਵਾ। ਗੱਲ ਕਰਾਂਗਾ ਮੈਂ ਹੁਣ ਉਹਨਾਂ ਦਾ ਮਹਿੰਦਰ ਭਗਤ ਹੋਰਾਂ ਦੇ ਨਾਲ ਕਿ ਉਹ ਕੀ ਕਹਿੰਦੇ ਨੇ। ਕਿ ਭਗਤ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਪਏ ਹੋ ਕਿ ਜੋ ਇਹ ਇਸ ਵਕਤ ਜਿਹੜੀ ਇੱਥੇ ਦੀ ਸਥਿਤੀ ਬਣੀ ਹੈ?
ਰਾਤੀ ਜੋ ਪੂਰਵ ਮੰਤਰੀ ਮਨੋਰੰਜਨ ਕਾਲੀਆ ਜੀ ਦੇ ਘਰ ਜੋ ਘਟਨਾ ਵਾਪਰੀ ਹੈ,
ਯਾਰ ਪਿੱਛੇ ਤੱਕ ਥੋੜਾ ਜਿਹਾ
ਆਪਾਂ ਜਗ੍ਹਾ ਬਣਾ ਲਈਏ ਸਰ, ਪਲੀਜ਼।
ਅਸੀਂ ਮੈਂ ਔਰ ਮੇਰੇ ਨਾਲ ਸਾਡੇ aam aadmi party ਦੇ ਸੀਨੀਅਰ ਆਗੂ ਸ਼੍ਰੀ ਦੀਪਕ ਬਾਲੀ ਜੀ, ਅਸੀਂ ਇਕੱਠੇ ਕਾਲੀਆ ਸਾਹਿਬ ਦਾ ਪਤਾ ਲੈਣ ਲਈ ਆਏ ਸੀ ਕਿ ਰਾਤੀ ਜੋ ਘਟਨਾ ਹੋਈ ਕੀ ਹੋਈ, ਕਿਵੇਂ ਹੋਈ। ਸੋ ਉਹਦੇ ਬਾਰੇ ਉਹਨਾਂ ਨੂੰ ਮਿਲ ਕੇ ਜਾਣਕਾਰੀ ਲਈ ਹੈ ਔਰ ਉਸ ਦੇ ਬਾਅਦ ਜੋ ਹੈ ਅਸੀਂ ਸਾਰਾ ਹੀ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਉਹਨਾਂ ਦਾ ਧਿਆਨ 'ਚ ਪਹਿਲੇ ਹੀ ਆ ਚੁੱਕਿਆ, ਕਿਉਂਕਿ ਇੱਥੋਂ ਜੋ ਸੀਪੀ ਸਾਹਿਬ ਮਿਲ ਕੇ ਗਏ ਨੇ ਇੱਥੋਂ, ਉਹਨਾਂ ਨੇ ਇੱਥੇ ਸੀਐਮ ਸਾਹਿਬ ਨੂੰ ਸਾਰੀ ਰਿਪੋਰਟਿੰਗ ਕੀਤੀ ਹੈ। ਔਰ ਉਹਦੇ ਬਾਰੇ ਹੁਣ ਜੋ ਵੀ ਦੇਖੋ, ਇਹ ਜਰਾ ਅਸਲੀ ਗੱਲ ਹੈਗੀ ਵਿੱਚੋਂ ਕਿ ਕੁਝ ਲੋਕਾਂ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਹਜਮ ਨਹੀਂ ਹੋ ਰਹੀ ਕਿ ਪੰਜਾਬ ਵਿੱਚ ਚਹੁੰਮੁਖੀ ਵਿਕਾਸ ਹੋ ਰਿਹਾ ਹੈ, ਪੰਜਾਬ ਵਿੱਚ ਸੁੱਖ ਸ਼ਾਂਤੀ ਹੈ। ਕੁਝ ਸ਼ਰਾਰਤੀ ਲੋਕੀ ਜੋ ਹਨ, ਜਿਨ੍ਹਾਂ ਨੂੰ ਹੋ ਸਕਦਾ ਹੈ ਪਾਕਿਸਤਾਨ ਤੋਂ ਵੀ ਸ਼ੈਲਟਰ ਹੋਏ, ਉਹਨਾਂ ਲੋਕਾਂ ਵੱਲੋਂ ਹਮੇਸ਼ਾ ਜੋ ਹੈ ਪਾਕਿਸਤਾਨ ਵੱਲੋਂ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਹਿਲੇ ਵੀ। ਉਹ ਲੱਗਦਾ ਹੁਣ ਫੇਰ ਜੋ ਪੰਜਾਬ 'ਚ ਸੁੱਖ ਸ਼ਾਂਤੀ ਨਾਲ ਸਾਰਾ ਚੱਲ ਰਿਹਾ ਹੈ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ only to disturb the peace of state ਦੇ ਕਾਰਨ ਰਾਤ ਦੀ ਘਟਨਾ ਵਾਪਰੀ ਹੈ। So we are very much concerned and very much sincere. So C M ਸਾਹਿਬ ਜੋ ਹੈ ਇਹਦੇ ਉੱਪਰ ਪੂਰੀ ਕਾਰਵਾਈ ਕਰਨਗੇ। ਜਿਨ੍ਹਾਂ ਨੇ ਕੁਝ ਕੀਤਾ ਹੈਗਾ ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ। ਔਰ ਸਾਫ਼ ਨਜ਼ਰ ਆਉਂਦਾ ਕਿ ਜਿਵੇਂ ਪਿੱਛੇ ਤੁਸੀਂ ਦੇਖਿਆ ਹੋਣਾ ਵੀਡੀਓ ਵਾਇਰਲ ਹੋਈ ਜਿੱਥੇ ਪਾਕਿਸਤਾਨ ਦੇ ਭੱਟੀ ਜੀ ਔਰ ਬਿਸ਼ਨੋਈ ਜੀ ਜਿਨ੍ਹਾਂ ਨੇ ਆਪਸ ਵਿੱਚ ਵਾਰਤਾਲਾਪ ਕੀਤਾ। ਸੋ ਇਦਾਂ ਦਾ ਚਾਹੁੰਦੇ ਨੇ ਕਿ ਕੋਈ ਨਾ ਕੋਈ ਪੰਜਾਬ 'ਚ ਕਿਸੇ ਤਰੀਕੇ ਡਿਸਟਰਬੈਂਸ ਕੀਤਾ ਜਾਵੇ। ਸੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪਹਿਲੇ ਏਜੰਡਾ ਬਿਲਕੁਲ ਕਲੀਅਰ ਹੈਗਾ ਕਿ ਪੰਜਾਬ ਵਿੱਚ ਕਿਸੇ ਤਰ੍ਹਾਂ ਦੀ ਜੋ ਹੈ ਸ਼ਾਂਤੀ ਭੰਗ ਨਹੀਂ ਹੋਣ ਦੇਣੀ। ਔਰ ਉਸੇ ਤੁਸੀਂ ਦੇਖਿਆ ਹੋਣਾ ਕਿ ਉਹਦੇ ਲੜੀ ਤਹਿਤ ਹੀ, ਕਿਉਂਕਿ ਜੋ ਸਟੇਟ ਵਿੱਚ ਨਸ਼ੇ ਦੇ ਕਾਰਨ ਡਿਸਟਰਬੈਂਸ ਹੋਈ ਸੀ, ਮਾੜੇ ਤੱਤਵ ਜੋ ਹਨ ਖਰਾਬੀ ਕਰ ਰਹੇ ਸਨ, ਉਹਨਾਂ ਦੇ ਖਿਲਾਫ ਜੋ ਹੈ ਯੁੱਧ ਨਸ਼ੇ ਸ਼ੁਰੂ ਕੀਤਾ ਹੈ। ਤੇ ਇਸ ਕਰਕੇ ਜੋ ਹੈ ਹੁਣ ਪੰਜਾਬ ਦੇ ਵਿੱਚ ਕੋਈ ਵੀ ਜੋ ਗਲਤ ਕੰਮ ਨਹੀਂ ਹੋਣ ਦਿੱਤਾ ਜਾਵੇਗਾ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਜੋ ਸਾਡੀ ਪੁਲਿਸ ਹੈ, ਜੋ ਬਹੁਤ ਕਾਬਲ ਪੁਲਿਸ ਹੈ ਪੰਜਾਬ ਦੀ, ਔਰ ਇਹ ਜੋ ਘਟਨਾ ਰਾਤੀ ਵਾਪਰੀ ਹੈ, ਸਾਰੇ ਹੀ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਪਕੜ ਲਿਆ ਜਾਏਗਾ।
ਉਹ ਤੁਸੀਂ ਜੇ ਮੰਨਦੇ ਹੋ ਇਸ ਚੀਜ਼ ਨੂੰ ਕਿ ਨਸ਼ਾ ਤਸਕਰ ਜਿਹੜੇ ਨੇ ਕਿ ਉਹ ਗ੍ਰਨੇਡ ਹਮਲੇ ਤੱਕ ਕਰ ਸਕਦੇ ਨੇ?
ਔਰ ਮੈਂ ਮੰਨਦਾ ਕਿ ਔਰ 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 ਮੇਰਾ ਇਹ ਕਹਿਣਾ ਆ ਕਿ ਦੇਖੋ, ਮੇਰਾ ਇਹ ਕਹਿਣਾ ਆ ਕਿ ਦੇਖੋ, ਅਸੀਂ ਇਹ ਗੱਲ ਕਲੀਅਰ ਆ ਕਿ ਲਾਰੈਂਸ ਬਿਸ਼ਨੋਈ ਵਰਗੇ ਬੰਦੇ, ਪਹਿਲਾਂ ਉਹਦੀ ਵੀਡੀਓ ਵਾਇਰਲ ਹੋਈ ਆ, ਉਹ ਆਪਸ ਵਿੱਚ ਰਲ ਕੇ, ਕਿਉਂਕਿ ਕੇਂਦਰ ਉਹਨੂੰ ਪੈਟਰਨਾਈਜ਼ ਕਰ ਰਹੀ ਆ, ਸਾਬਰਮਤੀ ਜੇਲ੍ਹ 'ਚ ਰੱਖਿਆ ਹੋਇਆ, ਉੱਥੋਂ ਬੈਠ ਕੇ ਉਹ ਪਾਕਿਸਤਾਨ ਦੇ ਭੱਟੀ ਨਾਲ ਵੀਡੀਓ ਵਾਇਰਲ ਹੋਈ ਆ।
ਮੈਂ ਇੱਕ ਮਿੰਟ ਸਵਾਲ ਲੈ ਲਾ, ਸਵਾਲ ਲੈ ਲਾ, ਸਵਾਲ ਲੈ ਲਈਏ, ਇੱਕ ਮਿੰਟ ਸਵਾਲ ਲੈ ਲਈਏ।
ਸਾਜ਼ਿਸ਼ ਆ ਕਿ ਪੰਜਾਬ ਦੇ ਵਿੱਚ ਪੀਸ ਔਰ ਸ਼ਾਂਤੀ, ਜਿਵੇਂ ਭਗਤ ਜੀ ਨੇ ਕਿਹਾ ਕਿ ਉਹ ਬਰਦਾਸ਼ਤ ਨਹੀਂ ਹੋ ਰਹੀ। ਜਿਸ ਤਰੀਕੇ ਨਾਲ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਐਕਟਿਵਲੀ ਸੁਸਾਇਟੀ ਦੇ ਵਿੱਚ ਪੀਸ ਔਰ ਹਾਰਮਨੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਇੱਕ ਇਹ ਸਾਰੇ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੂੰ ਕੇਂਦਰ ਸਰਕਾਰ ਪੈਟਰਨਾਈਜ਼ ਕਰ ਰਹੀ ਆ, ਸਾਬਰਮਤੀ ਜੇਲ੍ਹ 'ਚ ਉਹਨਾਂ ਨੇ ਸੁਰੱਖਿਅਤ ਤਰੀਕੇ ਨਾਲ ਰੱਖਿਆ ਹੋਇਆ, ਉੱਥੋਂ ਉਹਨਾਂ ਨਾਲ ਸੰਬੰਧ ਜੋੜ ਕੇ ਆ ਜਲੰਧਰ ਜਲੰਧਰ ਦੇ ਲਾਗੇ ਜਲੰਧਰ ਦੇ ਉਹਨਾਂ ਨੇ ਬੰਬ ਬਲਾਸਟ ਕਰਾਇਆ। ਉਹਨਾਂ ਜ਼ਿੰਮੇਵਾਰੀ ਲਈ ਆ ਕਿ ਅਸੀਂ ਇਹ ਜ਼ਿੰਮੇਵਾਰੀ ਲਈ ਆ ਔਰ ਉਹਨਾਂ ਦੀ ਆਪਸ ਵਿੱਚ ਕਨੈਕਸ਼ਨ ਜਿਹੜਾ ਆ ਵੀਡੀਓ ਦੇ ਰਾਹੀਂ ਜ਼ਾਹਰ ਹੋ ਗਿਆ।
ਅੱਛਾ, ਮੈਨੂੰ ਇੱਕ ਇੱਕ ਚੀਜ਼ ਇੱਕ ਚੀਜ਼ ਜਾਣਨੀ ਚਾਹਾਂਗੇ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਵੀ ਬਾਕੀ ਗ੍ਰਨੇਡ ਹਮਲੇ ਹੋਏ, ਲੱਗਦਾ ਕਿ ਕਿਤੇ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਫੇਲ ਹੈ ਜਾਂ ਕੇਂਦਰ ਦਾ ਇੰਟੈਲੀਜੈਂਸ ਫੇਲ ਹੈ?
ਸੋ ਇਹ ਬੜੀ ਚਿੰਤਾ ਦੀ ਗੱਲ ਆ। ਨਹੀਂ ਨਹੀਂ, ਕੋਈ ਇੰਟੈਲੀਜੈਂਸ ਫੇਲ ਨਹੀਂ ਹੈ। ਸ਼ਰਾਰਤੀ ਅਨਸਰਾਂ ਦਾ ਕੰਮ ਆਪਣਾ ਆ, ਇਹ ਸਰਕਾਰਾਂ ਦਾ ਇਹ ਇਹ ਆਪਣਾ।
ਨਹੀਂ, ਫਿਰ ਤੁਸੀਂ ਕਹਿ ਰਹੇ ਹੋ ਨਾ ਕਿ ਲਾਰੈਂਸ ਬਿਸ਼ਨੋਈ ਦਾ ਨਾਂ ਲੈ ਰਹੇ ਹੋ ਕੇਂਦਰ ਸਰਕਾਰ।
ਹਾਂ, ਉਹ ਰਲ ਕੇ ਕਰਾ ਰਹੇ ਆ, ਉਹ ਰਲ ਕੇ ਕਰਾ ਰਹੇ ਆ, ਕੋਈ ਸ਼ੱਕ।
ਬਹੁਤ ਵੱਡੀ ਸਟੇਟਮੈਂਟ ਇਸ ਵਕਤ ਇੱਥੇ ਦੀਪਕ ਬਾਲੀ ਨੇ ਦਿੱਤੀ ਹੈ ਕਿ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ।
ਜੀ ਬਿਲਕੁਲ ਬਿਲਕੁਲ ਪ੍ਰਵਨੀਤ, ਬੜੀ ਵੱਡੀ ਗੱਲ ਕਹਿ ਕੇ ਗਏ ਨੇ। ਇੱਥੇ ਭਾਜਪਾ ਆਗੂ ਦੇ ਘਰ ਜ਼ਰੂਰ ਆਏ ਨੇ, ਲੇਕਿਨ ਇੱਥੇ ਭਾਜਪਾ ਤੇ ਹੀ ਨਿਸ਼ਾਨਾ ਸਾਧ ਗਏ ਨੇ, ਕੇਂਦਰ ਤੇ ਹੀ ਨਿਸ਼ਾਨਾ ਸਾਧ ਗਏ ਨੇ ਕਿ ਉਹਨਾਂ ਦੀ ਇੱਥੇ ਮਿਲੀ ਭੁਗਤ ਹੈ ਸਾਹਮਣੇ।
ਦੇਖੋ, ਰਵਨੀਤ ਬਿੱਟੂ ਨੇ ਸਿੱਧੇ ਤਰੀਕੇ ਨਾਲ ਇੱਕ ਗੱਲ ਆਖ ਦਿੱਤੀ ਸੀਗੀ ਕਿ ਅੱਜ ਜੋ ਇੱਥੇ ਹਮਲਾ ਹੋਇਆ ਉਹ ਜਿਹੜਾ ਹੈ ਕਿ ਲਾਈਟਲੀ ਨਹੀਂ ਲੈ ਰਹੇ। ਡਿਫੈਂਸ ਮਿਨਿਸਟਰ ਦੀ ਗੱਲ ਕਰਾਂ, ਹੋਮ ਮਿਨਿਸਟਰ ਦੀ ਮੈਂ ਗੱਲ ਕਰਾਂ, ਤੇ ਸਾਰੇ ਜਿੰਨੇ ਟੌਪ ਲੀਡਰਸ਼ਿਪ ਜੇ ਕੇਂਦਰ ਦੀ ਹੈ, ਜਿਨ੍ਹਾਂ ਤੇ ਪੂਰੇ ਹਿੰਦੁਸਤਾਨ ਦੀ ਜ਼ਿੰਮੇਵਾਰੀ ਹੈ, ਉਹ ਮਨੋਰੰਜਨ ਕਾਲੀਆ ਦੇ ਨਾਲ ਗੱਲ ਕਰਦੇ ਪਏ ਨੇ। ਪੰਜਾਬ 'ਚ ਪਿਛਲੇ ਦਿਨਾਂ ਦੇ ਵਿੱਚ ਜੋ ਗ੍ਰਨੇਡ ਹਮਲੇ ਹੋਏ ਨੇ, ਜਿਸ ਤਰੀਕੇ ਨਾਲ ਜੋ ਵਾਰਦਾਤਾਂ ਹੋਈਆਂ ਨੇ, ਪੰਜਾਬ ਸਰਕਾਰ ਦਾ ਵੱਡਾ ਫੇਲੀਅਰ ਹੈ, ਪੰਜਾਬ ਪੁਲਿਸ ਦਾ ਵੱਡਾ ਫੇਲੀਅਰ ਹੈ। ਪਰ ਦੀਪਕ ਬਾਲੀ ਹੋਰਾਂ ਨੇ ਜੋ ਸਟੇਟਮੈਂਟ ਕਹੀ, ਉਹ ਸਾਰੀ ਦੀ ਸਾਰੀ ਪਿਕਚਰ ਨੂੰ ਹੀ ਉਹਨਾਂ ਨੇ ਬਿਲਕੁਲ ਹੀ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਘੁਮਾ ਕੇ ਰੱਖ ਦਿੱਤਾ ਹੈ ਤੇ ਇਹ ਗੱਲ ਆਖ ਦਿੱਤੀ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਸਾਰੀਆਂ ਚੀਜ਼ਾਂ ਚਲਦੀਆਂ ਪਈਆਂ ਨੇ, ਜੋ ਹਾਲਾਤ ਨੇ, ਪੰਜਾਬ ਇੱਕ ਪੀਸਫੁਲ ਸਟੇਟ ਹੈ, ਉਹਨੂੰ ਜਿਹੜਾ ਕਿ ਢਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਓਵਰਆਲ ਜੋ ਸਿਨੈਰੀਓ ਬਣ ਗਿਆ ਵੈ, ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਇੱਕ ਪਾਸੇ ਰਹਿ ਗਈ ਹੈ, ਰਾਜਨੀਤੀ ਲੜਾਈ ਉੱਤੇ ਆ ਗਈ ਹੈ, ਕਿਉਂਕਿ ਰਵਨੀਤ ਬਿੱਟੂ ਇਹ ਕਹਿੰਦੇ ਪਏ ਨੇ ਜਿੰਨੀਆਂ ਪਿਛਲੀਆਂ ਇਨਵੈਸਟੀਗੇਸ਼ਨ ਦਾ ਇੱਥੇ ਜਵਾਬ ਮੰਗ।
ਬਿਲਕੁਲ, ਇੱਥੇ ਪੰਜਾਬ ਦੀ ਸਰਕਾਰ ਦੀ ਇਸ ਦਾ ਮਤਲਬ ਕੋਈ ਜ਼ਿੰਮੇਵਾਰੀ ਨਹੀਂ ਕਾਨੂੰਨ ਵਿਵਸਥਾ ਨੂੰ ਲੈ ਕੇ ਪ੍ਰਭਮੀਤ, ਕਿ ਇੱਥੇ ਕੇਂਦਰ ਤੇ ਨਿਸ਼ਾਨਾ ਸਾਧਿਆ ਕਿ ਉਹਨਾਂ ਨੂੰ ਸੰਰਕਸ਼ਣ ਜਿਹੜਾ ਹੈ ਗੈਂਗਸਟਰਸ ਨੂੰ ਦਿੱਤਾ ਜਾ ਰਿਹਾ ਔਰ ਇਸੇ ਦੇ ਲਈ ਜਿਹੜਾ ਹੈ ਅਜਿਹੇ ਹਮਲੇ ਹੋ ਰਹੇ ਨੇ। ਸੋ ਅਜਿਹੇ ਵਿਚਕਾਰ ਪੰਜਾਬ ਸਰਕਾਰ ਤਾਂ ਫਿਰ ਬਿਲਕੁਲ ਹੱਥ ਝਾੜ ਕੇ ਬੈਠਦੀ ਨਜ਼ਰ ਆ ਗਈ ਹੈ ਇਸ ਪੂਰੀ ਘਟਨਾ ਤੋਂ ਬਾਅਦ।
ਬਿਲਕੁਲ, ਇਹ ਜਿਹੜੀ ਗੱਲ ਹੈ, ਇਹ ਗੱਲ ਤੋਂ ਸੋਚਣ ਤੇ ਮਜਬੂਰ, ਖਾਸ ਤੌਰ ਤੇ ਇਹ ਸਵਾਲ ਲੈਣ ਤੇ ਮਜਬੂਰ ਜਿਹੜਾ ਜੋ ਦੀਪਕ ਬਾਲੀ ਕਰ ਗਏ ਨੇ, ਜਿਨ੍ਹਾਂ ਨੇ ਗੱਲ ਕਹਿ ਦਿੱਤੀ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਕਿ ਰਲ ਕੇ ਚੀਜ਼ਾਂ ਕਰਦੀ ਪਈ ਹੈ। ਰਵਨੀਤ ਬਿੱਟੂ ਨੇ ਇੱਥੇ ਇੱਕ ਗੱਲ ਆਖੀ ਸੀ ਕਿ ਪੰਜਾਬ ਤੇ ਚੰਡੀਗੜ੍ਹ ਦੀ ਜਿਹੜੀ ਲੜਾਈ, ਉਹ ਮਾਫ ਕਰਨਾ, ਪੰਜਾਬ ਤੇ ਦਿੱਲੀ ਦੀ ਜੋ ਲੜਾਈ ਹੈ, ਉਹਦੇ ਵਿੱਚ ਪੰਜਾਬ ਪੁਲਿਸ ਵੀ ਜਿਹੜੀ ਹੈ ਕਿ ਸ਼ਮੂਲੀਅਤ ਵਿੱਚ ਉਹਦੀ ਹੈਗੀ, ਕਿਉਂਕਿ ਪੰਜਾਬ ਪੁਲਿਸ ਇਸ ਵੇਲੇ ਦੋ ਗੁੱਟਾਂ 'ਚ ਬਦਲੀ ਹੋਈ ਹੈ। ਜਿਸ ਤਰੀਕੇ ਦੇ ਨਾਲ ਅਫਸਰਾਂ ਨੂੰ ਬਦਲਿਆ ਜਾਂਦਾ ਵਾ, ਪਹਿਲਾਂ ਉਹ ਅਫਸਰ ਜਿਹੜੇ ਸਰਕਾਰ ਦੇ ਚਹੇਤੇ ਹੁੰਦੇ ਨੇ, ਫਿਰ ਉਹਨਾਂ ਨੂੰ ਹਵਾ 'ਚ ਰੱਖ ਦਿੱਤਾ ਜਾਂਦਾ, ਤੇ ਮਾਮਲਿਆਂ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਾਂ ਕਿਸ ਤਰੀਕੇ ਦੇ ਨਾਲ ਹੋਣਗੀਆਂ? ਪਰ ਜੋ ਇਹ ਸਟੇਟਮੈਂਟ ਦੇ ਕੇ ਗਏ ਨੇ ਕਿ ਲੱਗਦਾ ਨਹੀਂ ਹੈ ਕਿ ਕੋਈ ਇਹ ਜ਼ਿੰਮੇਦਾਰਾਨਾ ਜਿਹੜਾ ਹੈ ਕਿ ਉਹ ਜਵਾਬ ਹੈ ਦੀਪਕ ਬਾਲੀ ਦਾ।
ਹਾਲਾਂਕਿ ਮਹਿੰਦਰ ਭਗਤ ਤੋਂ ਜਦੋਂ ਸਵਾਲ ਕਰਨ ਦੀ ਕੋਸ਼ਿਸ਼ ਕੀਤੀ, ਮਾਈਕ ਉਹਨਾਂ ਨੇ ਆਪਣੇ ਵੱਲ ਕਰ ਲਿਆ, ਕਹਿੰਦੇ ਮੈਂ ਤੁਹਾਨੂੰ ਸਮਝਾਣਾ ਕਿਸ ਤਰੀਕੇ ਦੇ ਨਾਲ ਹੈ।
ਜੀ
ਹਾਲਾਂਕਿ ਇਸ ਮਾਮਲੇ ਦੀ ਕਿਸੇ ਵੀ ਤਰੀਕੇ ਦੇ ਨਾਲ ਉਹ ਜਿਹੜੇ ਹੈ ਕਿ ਲਾਰੈਂਸ ਬਿਸ਼ਨੋਈ ਗੱਲ ਕਰਨਾ, ਚਾਹੇ ਕੋਈ ਜਥੇਬੰਦੀਆਂ ਹੋਣ, ਚਾਹੇ ਕੋਈ ਐਕਟਿਵਿਸਟ ਹੋਣ, ਕਿਸੇ ਨੇ ਜ਼ਿੰਮੇਵਾਰੀ ਨਹੀਂ। ਪਰ ਜੋ ਇਹ ਸਟੇਟਮੈਂਟ ਹੈ, ਬੇਹੱਦ ਗੈਰ ਜ਼ਿੰਮੇਦਾਰਾਨਾ ਜਿਹੜੀ ਸਟੇਟਮੈਂਟ ਹੈ, ਇੱਥੋਂ ਇਹੀ ਪ੍ਰਤੀਤ ਹੋ ਰਿਹਾ ਹੈ ਕਿ ਜੇ ਪੰਜਾਬ ਦੇ ਵਿੱਚ ਇੰਨੇ ਗ੍ਰਨੇਡ ਹਮਲੇ ਹੋਏ ਨੇ, ਫਿਰ ਵੀ ਤੁਸੀਂ ਪੰਜਾਬ ਨੂੰ ਜੇ ਪੀਸਫੁਲ ਸਟੇਟ ਕਹਿੰਦੇ ਪਏ ਹੋ, ਤੇ ਸਵਾਲੀਆ ਨਿਸ਼ਾਨ ਤੇ ਖਾਸ ਤੌਰ ਤੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹ ਜ਼ਰੂਰ ਇੱਕ ਵਾਰ ਜਿਹੜਾ ਕਿ ਸੋਚਣ ਤੇ ਮਜਬੂਰ ਹੋਣਗੇ ਕਿ ਜਿਹੜੇ ਨੁਮਾਇੰਦੇ ਹੀ ਇਹ ਕਹਿ ਰਹੇ ਨੇ ਕਿ ਇੰਨੇ ਗ੍ਰਨੇਡ ਹਮਲੇ ਹੋਣ ਤੋਂ ਬਾਅਦ ਕਿ ਪੰਜਾਬ ਜਿਹੜਾ ਕਿ ਸੁਰੱਖਿਅਤ ਸਟੇਟ ਹੈ।
ਹੂੰ
ਮਨੋਰੰਜਨ ਕਾਲੀਏ ਦੀ ਜਿਹੜੀ ਘਰ ਦੇ ਵਿੱਚ ਅੱਜ ਧਮਾਕਾ ਹੋਇਆ ਵੈ, ਜੋ ਇਹ ਤਸਵੀਰ ਨਿਕਲ ਕੇ ਰਾਧਾ ਸਾਹਮਣੇ ਆਈ ਹੈ, ਇਹਨੇ ਸਿਰਫ ਤੇ ਸਿਰਫ ਪੰਜਾਬ ਸਰਕਾਰ ਦਾ ਨਹੀਂ, ਓਵਰਆਲ ਪੰਜਾਬ ਦੇ ਉੱਤੇ ਵੀ ਜਿਹੜਾ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈ, ਕਿਉਂਕਿ ਇਸ ਵੇਲੇ ਪੂਰੀ ਜਿਹੜੀ ਕੰਟਰੀ ਹੈ ਉਹ ਇਸ ਵਕਤ ਇੱਕ ਟੁਕ ਨਜ਼ਰਾਂ ਲਗਾ ਕੇ ਜਿਹੜਾ ਕਿ ਜਲੰਧਰ ਨੂੰ ਦੇਖਦੀ ਪਈ ਹੈ।
ਬਿਲਕੁਲ
ਨੈਸ਼ਨਲ ਮੀਡੀਆ ਸਵੇਰ ਤੋਂ ਅਸੀਂ ਖਬਰਾਂ ਨਸ਼ਰ ਕਰਦੇ ਪਏ ਹਾਂ, ਸਾਰੀਆਂ ਚੀਜ਼ਾਂ ਦਿਖਾ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਜੋ ਇਹ ਹਾਲਾਤ ਹੋਏ ਨੇ, ਕਿਉਂਕਿ ਕੰਟਰਾਡਿਕਸ਼ਨ ਸਟੇਟਮੈਂਟ ਖਤਮ ਹੋ ਗਈ ਹੈ, ਇਹਦੇ ਤੇ ਆ ਕੇ ਕਿਸੇ ਵੀ ਤਰੀਕੇ ਨਾਲ ਸਰਕਾਰ ਕੋਈ ਫਰੰਟ ਫੁੱਟ ਤੇ ਨਹੀਂ ਆ ਪਾ ਰਹੀ। ਜੇ ਅਮਨ ਅਰੋੜਾ ਬਿਆਨ ਦਿੰਦੇ ਨੇ ਤੇ ਉਹ ਇਹ ਗੱਲ ਕਹਿੰਦੇ ਨੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੁੰਦੀ ਪਈ ਹੈ, ਬੌਖਲਾਹਟ ਹੈ ਜਿਹੜੇ ਧਮਾਕੇ ਹੋ ਰਹੇ ਨੇ। ਰਵਨੀਤ ਬਿੱਟੂ ਪਲਟਵਾਰ ਕਰਦੇ ਨੇ ਕਿ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਤੁਹਾਡੇ ਨਸ਼ਾ ਤਸਕਰ ਜਿਹੜੇ ਹੈਗੇ ਨੇ ਉਹ ਗ੍ਰਨੇਡ ਹਮਲੇ ਤੱਕ ਕਰ ਸਕਦੇ ਨੇ? ਜੇ ਕਰ ਸਕਦੇ ਨੇ, it means ਤੁਹਾਡਾ ਇਹ ਬਹੁਤ ਤਗੜਾ ਫੇਲਿਅਰ ਹੈ।
ਬਿਲਕੁਲ ਇੱਕ ਗੱਲ ਸਾਫ਼ ਹੈ ਪ੍ਰਭਮੀਤ, ਮਸਲੇ ਦਾ ਹੱਲ ਪਤਾ ਨਹੀਂ ਨਿਕਲੇ ਜਾਂ ਨਾ ਨਿਕਲੇ, ਇਹ ਧਮਾਕਿਆਂ ਦਾ ਸਿਲਸਿਲਾ ਖਤਮ ਹੋਏ ਨਾ ਹੋਏ, ਲੇਕਿਨ ਸਿਆਸਤ ਜ਼ਰੂਰ ਹੋ ਰਹੀ ਹੈ।
ਓਵਰ
ਇੰਨੀ ਵੱਡੀ ਘਟਨਾ ਵਾਪਰ ਜਾਣੀ, ਇਸ ਤੋਂ ਪਹਿਲਾਂ ਥਾਣਿਆਂ ਤੇ ਕਿਸ ਕਦਰ ਹਮਲੇ ਕੀਤੇ ਗਏ, ਉਹ ਉਸ ਨੂੰ ਲੈ ਕੇ ਵੀ ਕਈ ਵਾਰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇੱਥੇ ਕਿਉਂਕਿ ਇੱਕ ਆਗੂ ਦੇ ਘਰ ਨਿਸ਼ਾਨਾ ਸਾਧਿਆ ਗਿਆ, ਇਹ ਹਮਲਾ ਹੋਇਆ। ਹੁਣ ਬਕਾਇਦਾ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਔਰ ਉੱਥੇ ਇਸ ਤਰ੍ਹਾਂ ਦੇ ਨਾਲ ਸੂਬੇ ਦੀ ਜਿਹੜੇ ਆਗੂ ਨੇ, ਜਿਹੜੇ ਮੰਤਰੀ ਹੋਣ ਜਾਂ ਵਿਧਾਇਕ ਹੋਣ, ਉਹ ਇੱਕ ਜਵਾਬ ਦੇ ਰਹੇ ਨੇ ਕਿ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਇਹ ਤਾਂ ਕੇਂਦਰ ਦੀ ਜ਼ਿੰਮੇਵਾਰੀ ਹੈ, ਏਜੰਸੀਆਂ ਜਿਹੜੀਆਂ ਕਰਾ ਰਹੀਆਂ ਨੇ, ਮਿਲੀ ਭੁਗਤ ਹੈ। ਇਹ ਵਾਕਈ ਇਸ ਨੇ ਹੁਣ ਮਾਹੌਲ ਨੂੰ ਹੋਰ ਵੀ ਗਰਮਾ ਦਿੱਤਾ ਹੈ। ਪ੍ਰਭਮੀਤ।
ਬਿਲਕੁਲ ਸਵਾਲ ਕਰਨਾ ਬਹੁਤ ਲਾਜ਼ਮੀ ਹੈ ਇਸ ਵਕਤ ਜਿਸ ਤਰੀਕੇ ਦੇ ਨਾਲ ਜਿਹੜੇ ਨੇ ਕਿ ਦੀਪਕ ਬਾਲੀ ਵੀ ਇੱਥੇ ਹਾਲਾਂਕਿ ਸਟੇਟਮੈਂਟਾਂ ਦਿੰਦੇ ਹੋਏ ਜਾਂਦੇ ਨੇ, ਪਰ ਸੈਟੀਸਫੈਕਟਰੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਕਿਸੇ ਚੀਜ਼ ਦਾ ਜਵਾਬ ਨਹੀਂ ਹੈ, ਕਿਉਂਕਿ ਇਹ ਮਾਮਲਾ ਜਿਸ ਤਰੀਕੇ ਦੇ ਨਾਲ ਐਕਸਪੋਜ਼ ਹੋਇਆ। ਸ਼ੀਤਲ ਅੰਗੁਰਾਲ ਨਾਲ ਮੈਂ ਗੱਲ ਕਰਦਾ। ਸ਼ੀਤਲ, ਓਵਰਆਲ ਪੰਜਾਬ ਦੀ ਸਥਿਤੀ ਕੀ ਦੇਖਦੇ ਪਏ ਹੋ?
ਬਹੁਤ ਬੁਰੀ ਸਥਿਤੀ ਹੈ, ਲਾਅ ਐਂਡ ਆਰਡਰ ਸਰਕਾਰ ਦੇ ਕੰਟਰੋਲ 'ਚ ਨਹੀਂ ਹੈ। ਸਿਲੈਕਸ਼ਨ ਚਿੰਤਾ ਕਿ ਆਪਣੇ ਸੁਪਰੀਮੋ ਨੂੰ ਐਡਜਸਟ ਕਿੱਦਾਂ ਕਰਨਾ। ਪਹਿਲੇ ਜਲੰਧਰ ਵੈਸਟ ਦੇ ਹਾਲਾਤ ਬੁਰੇ ਕੀਤੇ, ਹੁਣ ਲੁਧਿਆਣਾ ਵੈਸਟ ਦੀ ਵਾਰੀ ਹੈ।
ਹਾਂ
ਇਸ ਕਰਕੇ ਇਹ ਜਿਹੜੇ ਬੰਬ ਦਾ ਜਿਹੜਾ ਧਮਾਕਾ, ਗ੍ਰਨੇਡ ਦਾ ਜਿਹੜਾ ਹਮਲਾ, ਸਾਰੀ ਰਾਤ ਮੈਂ ਇੱਥੇ।
ਸ਼ੀਤਲ, ਮੈਂ ਇੱਕ ਨਾ ਗੱਲ ਜਾਣਨੀ ਚਾਹਾਂਗਾ, ਪਰ ਸਰਕਾਰ ਦਾ ਕੁਝ ਸਮੇਂ ਲਈ ਹਿੱਸਾ ਰਹੇ ਹੋ, ਸਰਕਾਰ ਦੀ ਵਰਕਿੰਗ ਕਿਸ ਤਰੀਕੇ ਨਾਲ? ਦੀਪਕ ਬਾਲੀ ਆਏ ਨੇ, ਉਹ ਕਹਿੰਦੇ ਨੇ ਕਿ ਇਹ ਜਿੰਨੇ ਮਾਮਲੇ ਨੇ ਕੇਂਦਰ ਦੀ ਮਿਲੀ ਭੁਗਤ ਦੇ ਨਾਲ ਹੈ, ਪੰਜਾਬ ਸ਼ਾਂਤਮਈ ਹੈ।
ਸਰਕਾਰ ਦੀ ਵਰਕਿੰਗ ਸਰਕਾਰ ਦੀ ਜਿਹੜੀ ਵਰਕਿੰਗ ਦੇਖਣਾ ਚਾਹੁੰਦੇ ਹੋ, ਮੈਂ ਕੱਲ ਰਾਤ ਨੂੰ ਇੱਥੇ ਡੇਢ ਵਜੇ ਪਹੁੰਚ ਗਿਆ ਸੀ, ਜਲੰਧਰ ਸੀਪੀ ਪੌਣੇ ਪੰਜ ਵਜੇ ਆਈ।
ਹਾਂ ਹਾਂ
ਇਦਾਂ ਦੇ ਹਾਲਾਤ ਹੈ ਕਿ ਸੀਪੀ ਸਾਹਿਬ ਦਾ ਕੁਛ ਹੀ ਮੀਟਰ ਦੂਰ ਜਿਹੜਾ ਉਹਨਾਂ ਦਾ ਆਫਿਸ ਹੈ, ਜਲੰਧਰ ਸੀਪੀ ਨੂੰ ਪੌਣੇ ਪੰਜ ਵਜੇ ਆਉਣਾ ਪਿਆ ਡੀਜੀਪੀ ਦੇ ਕਾਲ ਤੋਂ ਬਾਅਦ।
ਹਾਂ ਹਾਂ।
ਇਸ ਕਰਕੇ ਜਿਹੜੇ ਜਿਹੜੇ ਹਾਲਾਤ ਹੈ, ਇਹ ਜਿਹੜਾ ਗ੍ਰਨੇਡ ਹਮਲਾ ਹੈ, ਪੰਦਰਵਾਂ ਦਿਨਾਂ 'ਚ ਦੂਸਰਾ ਹਮਲਾ ਜਲੰਧਰ ਸ਼ਹਿਰ ਦੇ ਉੱਤੇ ਹੈ। ਤੇ ਜਿਹੜੇ ਪੰਜਾਬ ਦੇ ਪਿਛਲੇ ਤਿੰਨ ਮਹੀਨਿਆਂ ਤੋਂ ਦੇਖ ਰਹੇ, ਕਦੀ ਕਿਸੇ ਥਾਣੇ ਦੇ ਉੱਤੇ, ਕਦੀ ਕਿਸੇ ਥਾਣੇ ਦੇ ਉੱਤੇ।
ਠੀਕ ਠੀਕ ਹੈ,
ਇਹ ਪੰਜਾਬ ਦਾ ਲਾਅ ਐਂਡ ਆਰਡਰ ਪੰਜਾਬ ਸਰਕਾਰ ਦੇ ਅੰਡਰ ਨਹੀਂ ਹੈ। ਇਹ ਜਿਹੜੇ ਲੋਕ, ਜਿਨ੍ਹਾਂ ਲੋਕਾਂ ਨੇ ਇਸ ਪੰਜਾਬ ਦੀ ਸ਼ਾਂਤੀ ਦੇ ਲਈ ਮਨੋਰੰਜਨ ਕਾਲੀਆ ਦੇ ਪਿਤਾ ਜੀ ਨੇ, ਮਨੋਰੰਜਨ ਕਾਲੀਆ ਜੀ ਨੇ ਬੜੀ ਵੱਡੀ ਜਿਹੜੀ ਭੂਮਿਕਾ ਨਿਭਾਈ ਹੈ, ਅੱਜ ਪੰਜਾਬ ਦੇ ਲੋਕ ਇਸ ਕਰਕੇ ਅੱਜ ਤਰਾਹੀ ਤਰਾਹੀ ਕਰ ਰਹੇ ਆ ਕਿ ਕਿਹੜੀ ਸਰਕਾਰ ਨੂੰ ਚੁਣ ਕੇ ਅਸੀਂ ਮੌਕਾ ਦਿੱਤਾ ਕਿ ਅੱਜ ਦੇ ਇਹ ਜਿਹੜੇ ਹਾਲਾਤ ਹੈ ਉਹਨੂੰ ਕੋਈ ਸੁਣਨ ਵਾਲਾ ਹੀ ਨਹੀਂ ਹੈ।
ਹੂੰ ਹੂੰ ਠੀਕ ਹੈ,
ਜੇ ਜਲੰਧਰ ਦਾ
ਬਿਲਕੁਲ ਠੀਕ ਹੈ। ਤੁਸੀਂ ਰਾਧਾ ਗੱਲ ਸੁਣੀ ਹੈ, ਸ਼ੀਤਲ, ਸੀਪੀ ਸਾਹਿਬ ਸਾਰੇ ਇੱਥੇ ਮੌਜੂਦ ਹੈ, ਇੱਥੇ ਲੀਡਰਸ਼ਿਪ ਪਹੁੰਚੀ ਸੀ।
ਜੀ
ਸੀਪੀ ਸਾਹਿਬ ਦਾ ਜ਼ਰੂਰ ਇੱਥੇ ਜ਼ਿਕਰ ਕੀਤਾ ਹੈ, ਰਾਤ ਜਿਹੜਾ ਕਿ ਉਹ ਤੜਕੇ ਸਵੇਰੇ ਪੌਣੇ ਪੰਜ ਵਜੇ ਪਹੁੰਚੇ ਨੇ। ਹਾਲਾਂਕਿ ਹੁਣ ਮੈਂ ਇੱਥੇ ਜ਼ਰੂਰ ਇਸ ਗੱਲ ਨੂੰ ਵੀ ਦੁਹਰਾਉਣਾ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਦੀਪਕ ਬਾਲੀ ਹੋਰਾਂ ਨੇ ਸਟੇਟਮੈਂਟ ਆਪਣੀ ਦਿੱਤੀ ਹੈ, ਜੋ ਏਜੰਸੀਆਂ ਕੰਮ ਕਰਾ ਰਹੀਆਂ, ਸ਼ਹਜ਼ਾਦ ਭੱਟੀ ਨੇ ਜ਼ਰੂਰ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਸੀ, ਪਰ ਉਹਨੇ ਨਾਲ ਇਹ ਗੱਲ ਆਖੀ ਸੀ ਕਿ ਸਾਡੇ ਜਿਹੜੇ ਨੇ ਕਿ ਇਸਲਾਮ ਨੂੰ ਜਾਂ ਸਾਡੇ ਧਰਮ ਨੂੰ ਗਲਤ ਬੋਲਿਆ ਜਾ ਰਿਹਾ ਸੀ, ਉਹਦਾ ਇਵਜ਼ ਦਿੱਤਾ ਹੋਇਆ।
ਜੀ
ਪਰ ਸਰਕਾਰ ਦਾ ਅੱਜ ਜੋ ਬਿਆਨ ਆਇਆ ਵੈ, ਅਮਨ ਅਰੋੜੇ ਦਾ, ਜਿਸ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੰਬੋਧਨ ਕੀਤਾ ਹੈ, ਨਸ਼ਿਆਂ ਦੀ ਕਾਰਵਾਈ ਹੈ, ਬੌਖਲਾਹਟ ਸਾਹਮਣੇ ਆਈ ਹੈ, ਦੀਪਕ ਬਾਲੀ ਨੇ ਜੋ ਬਿਆਨ ਦਿੱਤਾ, ਪਰ ਜਿਸ
ਜੀ ਬਿਲਕੁਲ, ਆਗੂਆਂ ਨੂੰ ਬੜੇ ਸੋਚ ਸਮਝ ਕੇ ਅਜਿਹੇ ਮੌਕਿਆਂ ਤੇ ਬਿਆਨ ਦੇਣੇ ਚਾਹੀਦੇ ਨੇ, ਕਿਉਂਕਿ ਇਹ ਬਿਆਨ ਜਿਹੜੇ ਬੜੇ ਅਹਿਮ ਹੋ ਜਾਂਦੇ ਨੇ ਔਰ ਉੱਥੇ ਹੀ ਮਾਹੌਲ ਨੂੰ ਹੋਰ ਵੀ ਗਰਮਾਉਂਦੇ ਨੇ, ਜਿਸ ਨਾਲ ਹੁਣ ਬਿਆਨ ਦਿੱਤੇ ਜਾ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਪ੍ਰਭਮੀਤ ਫਿਲਹਾਲ ਦੀ ਜਾਣਕਾਰੀ ਲਈ। ਫਿਲਹਾਲ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ, ਈ ਰਿਕਸ਼ਾ ਇਸੇ ਵਿੱਚ ਸਵਾਰ ਹੋ ਕੇ ਹਮਲਾਵਰ ਆਇਆ ਔਰ ਉਸ ਦੇ ਵੱਲੋਂ ਇੱਥੇ ਇਹ ਧਮਾਕਾ ਕੀਤਾ ਗਿਆ। ਬਹਿਰਹਾਲ ਆਗੂ ਲਗਾਤਾਰ ਇਹ ਹਮਲੇ ਨੂੰ ਲੈ ਕੇ ਆਪਣੀ ਚਿੰਤਾ ਵੀ ਜ਼ਾਹਿਰ।